ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਆਪਾਂ ਪਹੁੰਚੇ ਹੋਏ ਹਾਂ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਵਿਖੇ। ਖੇਤ ਆ ਬਾਈ ਬਲਦੇਵ ਸਿੰਘ ਹੁਣਾਂ ਦਾ ਤੇ ਨਾਲ ਮੌਜੂਦ ਨੇ ਸਾਡੇ ਜਵਾਈ ਭਾਈ ਗੁਰਪ੍ਰੀਤ ਸਿੰਘ। ਸੋ ਬਲਦੇਵ ਸਿੰਘ ਹੁਣਾਂ ਬਾਰੇ ਤੁਹਾਨੂੰ ਦੱਸ ਦਿਆਂ, Jhona ਲਾਉਣ ਤੋਂ ਕੁਝ ਸਮਾਂ ਪਹਿਲਾਂ ਪਿੰਡ ਬਾਈ ਜੀ ਮੇਰੇ ਕੋਲੇ ਆਏ ਸੀ ਚੌਦਾਂ ਸੌ ਇੱਕ ਮੁੱਛਲ ਦੇ ਬਾਰੇ ਖਾਸ ਤੌਰ ਤੇ ਗੱਲਬਾਤ ਕਰਨ ਲਈ। ਉਸ ਗੱਲਬਾਤ ਦੇ ਆਧਾਰ ਤੇ ਇਹਨਾਂ ਨੇ ਚੌਦਾਂ ਸੌ ਇੱਕ ਮੁੱਛਲ ਵੀ ਲਾਇਆ, ਉਹਨੂੰ ਪਾਲਦੇ ਪਏ ਆ ਤੇ ਜਿਹੜੇ ਵਾਹਣ 'ਚ ਆਪਾਂ ਖੜੇ ਆ ਇਹ ਪੂਸਾ ਚੁਤਾਲੀ ਆ। ਸੋ ਆਪਾਂ ਇਹਨਾਂ ਤੋਂ ਜਾਣਦੇ ਆ, ਸਮਝਦੇ ਆ ਕਿ ਦਬੜੀ ਖਾਨੇ ਨਾਲ ਗੱਲਬਾਤ ਕਰਨ ਤੋਂ ਬਾਅਦ ਜਿਹੜਾ ਇਹਨਾਂ ਨੇ ਫਸਲ ਨੂੰ ਪਾਲਣ ਪੋਸ਼ਣ ਵਾਲਾ ਹਿਸਾਬ ਕਿਤਾਬ ਰੱਖਿਆ, ਉਹਦਾ ਕੀ ਫਾਇਦਾ ਹੋ ਰਿਹਾ, ਕੀ ਨੁਕਸਾਨ ਹੋਇਆ, ਇਹ ਸਾਰੀ ਗੱਲਬਾਤ ਇਹਨਾਂ ਤੋਂ ਜਾਣਦੇ ਸਮਝਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸੋ ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਿਓ ਵੀ ਸਾਡੇ ਨਾਲ ਕਿੰਨੇ ਕੁ ਚਿਰ ਤੋਂ ਸੰਪਰਕ ਚੋਂ?
ਤੁਹਾਡੇ ਨਾਲ ਮੇਰੇ ਹਿਸਾਬ ਨਾਲ ਹੋ ਗਏ ਦੋ ਕੁ ਸਾਲ ਜੀ।
ਜੀ।
ਹਾਂ ਜੀ।
ਸੰਪਰਕ ਕਿਵੇਂ ਬਣਿਆ ਸੀ?
ਸੰਪਰਕ ਵੀਡੀਓ ਰਾਹੀਂ ਬਣਿਆ ਜੀ। ਮੁੜ ਕੇ ਫਿਰ ਮੈਨੂੰ ਥੋੜ੍ਹੀ ਸਮੱਸਿਆ ਆਉਣ ਲੱਗ ਗਈ ਫਸਲ ਦੀ ਚੌਦਾਂ ਸੌ ਇੱਕ ਲਾਉਂਦਾ ਕਰਕੇ, ਫਿਰ ਤੁਹਾਨੂੰ ਇਸ ਕਰਕੇ ਘਰੇ ਮਿਲਣ ਗਏ ਅਤੇ ਉਹਦਾ ਫਿਰ ਆਹ ਰਿਜ਼ਲਟ ਆ ਤੁਹਾਡੇ ਸਾਹਮਣੇ ਆ ਜੀ।
ਜੀ। ਜੀ।
ਆਹ ਦੇਖੋ ਤੁਸੀਂ, ਸਭ ਤੋਂ ਕਮਜ਼ੋਰ ਆ ਬੂਟਾ ਆਪਾਂ ਪੱਟ ਕੇ ਲੈ ਕੇ ਆਏ, ਉਹਦੇ ਨਾਲ ਮਿੱਟੀ ਦੇਖੋ, ਇਹ ਚਿੱਟੀਆਂ ਜੜ੍ਹਾਂ ਜੀ।
ਜੀ। ਸੋ ਦੇਖੋ ਕਿਸਾਨ ਵੀਰੋ, ਚੌਦਾਂ ਸੌ ਇੱਕ ਮੁੱਛਲ ਦੀ ਸਭ ਤੋਂ ਵੱਡੀ ਸਮੱਸਿਆ ਇਹ ਆ ਕਿ ਇਹਨਾਂ ਦੇ ਖੇਤ ਦੇ ਵਿੱਚ ਨਾ ਇਹ ਜਦੋਂ ਫਸਲ ਸਿਰੇ ਚੜ੍ਹਨ ਵਾਲੀ ਹੁੰਦੀ ਸੀ ਤੇ ਉਦੋਂ ਵਿਛ ਜਾਂਦਾ ਸੀ।
ਹਾਂ ਹਾਂਜੀ।
ਤਾਂ ਇਹਨਾਂ ਨੂੰ ਕੁਝ ਚੀਜ਼ਾਂ ਦੱਸੀਆਂ ਤਾਂ ਉਹਦਾ ਰਿਜ਼ਲਟ ਇਹ ਆ ਕਿ ਜੜ੍ਹਾਂ ਤੁਸੀਂ ਦੇਖੋ ਸਾਫ਼ ਆ, ਜਮਾਂ ਚਿੱਟੀਆਂ ਜੜ੍ਹਾਂ। ਮੈਂ ਨੇੜੇ ਲੈ ਕੇ ਆਉਣਾ ਤਾਂ ਬਰਾੜ ਸਾਹਿਬ ਫੋਕਸ ਕਰੋ ਜੜ੍ਹਾਂ ਤੇ। ਇਹ ਅਸੀਂ ਸਣੇ ਮਿੱਟੀ ਪੱਟਿਆ ਹੋਇਆ, ਸਣੇ ਮਿੱਟੀ ਪਤਾ ਲੱਗ ਰਿਹਾ ਕਿ ਜੜ੍ਹਾਂ ਬਿਲਕੁਲ ਚਿੱਟੀਆਂ। ਤੇ ਤੁਹਾਡੇ ਖੇਤਾਂ ਦੇ ਵਿੱਚ ਤੁਸੀਂ ਦੇਖ ਲਓ, ਬਹੁ ਗਿਣਤੀ ਕਿਸਾਨਾਂ ਦੇ ਖੇਤਾਂ 'ਚ ਦੂਜੇ ਬੂਟੇ ਦੀਆਂ ਜੜ੍ਹਾਂ ਵੀ ਦੇਖ ਲਓ, ਕਿਤੇ ਕਹਿੰਦੇ ਹੋ ਵੀ ਇੱਕ ਦੀਆਂ ਹੀ ਚਿੱਟੀਆਂ। ਤਾਂ ਬਹੁ ਗਿਣਤੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਸ ਵੇਲੇ ਝੋਨੇ ਦੀਆਂ ਜੜ੍ਹਾਂ ਚਿੱਟੀਆਂ ਨਹੀਂ ਹੈਗੀਆਂ, ਪੀਲੀਆਂ, ਭੂਰੀਆਂ, ਖਾਕੀ ਜੀਆਂ ਤੇ ਕਈਆਂ ਦੇ ਖੇਤਾਂ 'ਚ ਤਾਂ ਕਾਲੀਆਂ ਵੀ ਹੋਈਆਂ ਪਈਆਂ। ਸੋ ਬਾਈ ਜੀ, ਇਹ ਰਿਜ਼ਲਟ ਜਿਹੜਾ ਤੁਸੀਂ ਦੇਖਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਇਹ ਕਿਉਂ ਆਇਆ ਰਿਜ਼ਲਟ, ਇਹ ਕੀ ਕੀਤਾ ਗਿਆ ਸੀ?
ਰਿਜ਼ਲਟ ਇੱਕ ਤਾਂ ਜੋ ਤੁਸੀਂ ਦੇਸੀ ਟਰੀਟਮੈਂਟ ਦੱਸਿਆ ਸੀ ਉਹ ਕੀਤਾ ਇਹਨਾਂ ਨੂੰ ਅਸੀਂ।
ਜੀ।
ਦੂਜੀ ਅਸੀਂ ਪਾਣੀ ਬਹੁਤ ਸੁਕਾ ਸੁਕਾ ਕੇ ਲਾ ਕੇ, ਹੁਣ ਪਾਣੀ ਆਪਾਂ ਝੋਨੇ ਦੇ ਵਿੱਚ ਖੜ੍ਹੇ ਹਾਂ, ਪਾਣੀ ਦੇਖ ਲਓ ਤੁਸੀਂ, ਪੈਰ ਵੀ ਨਹੀਂ ਖੁੱਭਦਾ ਜੀ, ਵੀ ਪਾਣੀ ਤੋਂ ਰਹਿਤ ਰਹੇ।
ਜੀ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਬੂਟ ਪਾ ਕੇ ਝੋਨੇ ਦੇ ਵਿੱਚ ਮੈਂ ਤੁਰਦਾ ਪਿਆ ਤੇ ਇੰਨਾ ਪਾਣੀ ਸੁਕਾ ਸੁਕਾ ਕੇ ਇੱਥੇ ਲਾਇਆ ਜਾ ਰਿਹਾ। ਪਾਣੀ ਸੁਕਾ ਸੁਕਾ ਕੇ ਲਾਇਆ ਜਾਵੇ, ਇਹ ਵਿਚਾਰ ਕਿੱਥੋਂ ਆਇਆ?
ਇਹ ਤੁਹਾਡੇ ਨਾਲ ਜੀ, ਤੁਹਾਡੇ ਨਾਲ ਮਿਲ ਕੇ ਤੁਸੀਂ ਸਮਝਾਇਆ ਸਾਨੂੰ ਅਤੇ ਉਹਦਾ ਕਰਕੇ ਫਿਰ ਤੁਹਾਡੇ ਨਾਲ।
ਜੀ। ਕਿੰਨੇ ਦਿਨ ਪਾਣੀ ਰੱਖਿਆ ਵਾਹਣ 'ਚ?
ਪਾਣੀ ਤਾਂ ਅਸੀਂ ਨਾਲ ਦੀ ਨਾਲ ਹੀ ਸੁਕਾਉਣ ਲੱਗ ਗਏ ਸੀਗੇ ਜੀ। ਕੇਰਾਂ ਦਵਾਈ ਪਾਤੀ ਪੱਠਿਆਂ ਵਾਲੀ ਅਤੇ ਉਦੋਂ ਮੁੜ ਕੇ ਸਾਰਾ ਪਾਣੀ ਕੱਦੂ ਵਾਲਾ ਸੁਕਾਤਾ।
ਹੂੰ ਹੂੰ
ਫਿਰ ਅਸੀਂ ਕਣਕ ਵਾਂਗੂ ਲਾਉਣਾ ਸ਼ੁਰੂ ਕਰਤਾ ਉਹਦੇ ਤੋਂ।
ਜੀ ਜੀ।
ਹਾਂ, ਅਤੇ
ਕੁੱਲ ਕਿੰਨੇ ਪਾਣੀ ਲੱਗ ਗਿਆ ਅੱਜ ਤੱਕ?
ਕੋਈ ਯਾਦ ਨਹੀਂ ਜੀ, ਮੀਂਹ ਜ਼ਿਆਦਾ ਤਾਂ ਮੀਂਹ ਨਹੀਂ ਪਲਿਆ ਇਹ। ਹਾਂਜੀ, ਬੰਦ ਹੀ ਆ ਮੋਟਰ, ਹੁਣ ਵੀ ਖਾਲ ਸੁੱਕੇ ਪਏ ਆਪਣਾ।
ਅੱਛਾ, ਮੋਟਰ ਬੰਦ ਹੀ ਰਹੀ ਆ। ਜੀ। ਤਾਂ ਤੁਸੀਂ ਕਿਹਾ ਵੀ ਕੁਛ ਦੇਸੀ ਟਰੀਟਮੈਂਟ ਜਿਹੜੇ ਮੈਂ ਤੁਹਾਨੂੰ ਸੁਝਾਏ ਸੀ, ਤੁਸੀਂ ਉਹ ਕੀਤੇ, ਉਹ ਕਿਹੜੇ ਕੀਤੇ ਆ?
ਉਹ ਕਰ ਉਹ ਕਰਿਆ ਜੀ। ਇੱਕ ਤਾਂ ਜਿਹੜਾ ਤੁਸੀਂ ਸੰਜੀਵਨੀ ਦੱਸਿਆ ਸੀਗਾ ਮਿੱਟੀ 'ਚ ਪਾਉਣੀ ਹੈਗੀ, ਉਹ ਮਿੱਟੀ 'ਚ ਰਲਾ ਕੇ ਮੈਂ ਪਹਿਲਾਂ ਮੂਹਰੇ ਸਿੱਟਤੀ ਸੀਗੀ, ਫਿਰ ਉਹਦਾ ਕੱਦੂ ਕਰਤਾ।
ਹਾਂਜੀ। ਜੀ। ਜੀ।
ਅਤੇ ਇੱਕ ਇੱਕ ਆਈਟਮ ਹੋਰ ਸੀਗੀ, ਉਹ ਅਸੀਂ ਹਾਂ, ਉਹ ਬਾਅਦ ਚ ਅਸੀਂ ਬਾਅਦ ਦੇ ਵਿੱਚ ਸਿੱਟਤੀ ਉਹਦੇ ਚ ਆਪਣਾ ਮਿੱਟੀ 'ਚ ਪਾ ਕੇ।
ਮਾਈਕੋਰਾਈਜ਼ਾ। ਠੀਕ ਹੈ, ਠੀਕ ਹੈ।
ਤੇ ਹੁਣ ਤੁਸੀਂ ਇੱਕ ਟਰੀਟਮੈਂਟ ਦਵਾਈ ਦੱਸਿਆ ਸੀਗਾ ਹੋਰ ਵੀ ਡਰਮ ਦੇ ਵਿੱਚ ਪਾ ਕੇ ਗੁੜ ਤੇ ਇੱਕ ਉਹ ਟਰੀਟਮੈਂਟ ਦਵਾਈ ਵਾਲਾ, ਤੇ ਉਹ ਸਾਰਾ ਉਹ ਤਿਆਰੀ ਆ ਤੇ ਉਹ ਹੁਣ ਉਹਦੀ ਸਪਰੇਅ ਕਰਾਂਗੇ ਜੀ।
ਹਾਂਜੀ। ਹੂੰ ਜੀ। ਸੋ ਦੋਸਤੋ, ਤੁਹਾਡੇ ਧਿਆਨ ਚ ਲਿਆ ਰਹੀ ਹੈ ਕਿ ਇਹਨਾਂ ਨੂੰ ਦੱਸਿਆ ਸੀ ਜ਼ਮੀਨ ਦੀ ਤਿਆਰੀ 'ਚ ਟ੍ਰਾਈਕੋਡਰਮਾ ਤੇ ਮਾਈਕੋਰਾਈਜ਼ਾ ਪਾਉਣਾ, ਤੇ Jhona ਜਿਹੜਾ ਹੈਗਾ ਜਦੋਂ ਲੱਗ ਗਿਆ, ਲੱਗਣ ਤੋਂ ਬਾਅਦ ਕੁਝ ਦਿਨ ਬੇਸ਼ੱਕ ਪਾਣੀ ਰੱਖ ਲਿਓ ਤੇ ਉਦੋਂ ਬਾਅਦ ਪਾਣੀ ਸੁਕਾ ਸੁਕਾ ਕੇ ਲਾਉਣਾ। ਤੇ ਇਹਨਾਂ ਨੇ ਤਾਂ ਕੁਝ ਦਿਨ ਵੀ ਪਾਣੀ ਨਹੀਂ ਰੱਖਿਆ, ਸ਼ੁਰੂ ਤੋਂ ਹੀ ਪਾਣੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕੀਤਾ। ਚੌਦਾਂ ਸੌ ਇੱਕ ਮੁੱਛਲ ਵੀ ਤੁਹਾਡੀ ਸਕਰੀਨ ਤੇ ਆ ਤੇ ਪੂਸਾ ਚੁਤਾਲੀ ਵੀ ਤੁਹਾਡੀ ਸਕਰੀਨ ਤੇ ਆ, ਤੇ ਤੁਸੀਂ ਆਪ ਹੀ ਦੇਖ ਲਓ ਕਿ ਝੋਨੇ ਦੀ ਕੀ ਕੰਡੀਸ਼ਨ ਆ। ਤੇ ਬਾਈ ਜੀ, Jhona ਤਾਂ ਤੁਹਾਡਾ ਕੈਮੀਕਲ ਖੇਤੀ ਤਹਿਤ ਹੀ ਆ, ਤੇ ਇਹਦੇ ਤੇ ਇਹਦੇ ਵਿੱਚ ਹੁਣ ਤੱਕ ਕਿੰਨੀ ਯੂਰੀਆ ਲਾਤੀ ਆ ਤੁਸੀਂ?
ਇਹ ਯੂਰੀਆ ਜਿਹੜਾ ਤਾਂ ਹੈਗਾ ਚੌਦਾਂ ਸੌ ਇੱਕ, ਉਹਦੇ 'ਚ ਤਾਂ ਢਾਈ ਗੱਟੇ ਲਾਇਆ ਜੀ, ਤੁਹਾਡੇ ਕਹਿਣ ਤੇ ਅੱਧਾ ਗੱਟਾ ਹੋਰ ਘਟਾਤਾ ਜੀ।
ਜੀ ਜੀ।
ਤੇ ਜਿਹੜੇ 'ਚ ਆਪਾਂ ਹੁਣ ਇਹਦੇ ਮੌਜੂਦ ਖੜਿਆਂਗੇ, ਇਹ ਸਵਾ ਤਿੰਨ ਕਿੱਲੇ ਆ ਜੀ, ਇਹਦੇ 'ਚ ਆਪਣੇ ਸਾਰੇ ਸੱਤ ਗੱਟੇ ਪਾਏ ਸੀ,
ਹੂੰ ਜੀ। ਸਵਾ ਤਿੰਨ ਕਿੱਲਿਆਂ 'ਚ ਸੱਤ ਗੱਟੇ, ਠੀਕ ਹੈ, ਮਤਲਬ ਢਾਈ ਦੇ ਆਸੇ-ਪਾਸੇ ਹੀ ਇਹਦੇ 'ਚ ਹੋ ਗਏ।
ਸੱਤ ਗੱਟੇ ਪਾਏ ਬਸ। ਹਾਂਜੀ ਹਾਂਜੀ।
ਸਿਰਫ ਢਾਈ ਗੱਟਿਆਂ ਤੇ ਪ੍ਰਤੀ ਏਕੜ ਚੌਦਾਂ ਸੌ ਇੱਕ ਮੁੱਛਲ ਵੀ ਪਲ ਚੱਲਿਆ ਤੇ ਪੂਸਾ ਚੁਤਾਲੀ ਵੀ। ਇਸ ਵੇਲੇ ਜਿਹੜੀ ਝੋਨੇ ਦੀ ਪੋਜੀਸ਼ਨ ਆ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਪੋਜੀਸ਼ਨ ਬਹੁਤ ਟੌਪ ਤੇ ਹੈ ਜੀ, ਰੂਹ ਖੁਸ਼ ਹੁੰਦੀ ਹੈ ਜਦੋਂ ਜਾ ਕੇ ਖੇਤ ਦੇ ਵਿੱਚ ਗੇੜਾ ਮਾਰੀਦਾ।
ਜੀ ਜੀ
ਬਾਕੀ ਜਿਹੜੇ ਖੇਤ 'ਚ ਆਪਾਂ ਖੜ੍ਹੇ ਹਾਂ, ਆਪਾਂ ਇਹਦੇ 'ਚ ਮਲਚਿੰਗ ਵਾਲੀ ਕਣਕ ਬੀਜ ਦਿੰਦੇ ਹਾਂ।
ਜੀ।
ਇਹਦਾ ਰਿਜ਼ਲਟ ਤੁਸੀਂ ਆਪ ਹੀ ਦੇਖੋ, ਬਹੁਤ ਟੌਪ ਦਾ ਆਏਗਾ ਜੀ।
ਹੂੰ ਇਹ ਜਿਹੜਾ ਮਲਚਿੰਗ ਵਾਲੀ ਕਣਕ ਥੱਲੇ Jhona, ਇਹ ਦੂਜੇ ਝੋਨੇ ਨਾਲੋਂ ਇੱਕੀ ਹੈ, ਕਿਉਂਕਿ ਇਹਦੇ ਵਿੱਚ ਜੈਵਿਕ ਮਾਦਾ ਦੂਜੇ ਦੇ ਮੁਕਾਬਲੇ ਜ਼ਿਆਦਾ ਵਗਿਆ। ਤਾਂ ਬਾਈ ਜੀ, ਜਦੋਂ ਤੁਸੀਂ ਮੇਰੇ ਸੰਪਰਕ 'ਚ ਹੋ ਤਾਂ ਮੇਰੀ ਇੱਕ ਗੱਲ ਤੇ ਜ਼ੋਰ ਹੁੰਦਾ ਵੀ ਭਾਈ ਪਾਣੀ ਸੁਕਾ ਸੁਕਾ ਕੇ ਲਾਓ, Jhona ਵਿਰਲਾ ਲਾਓ ਤੇ ਯੂਰੀਆ ਘਟਾ ਕੇ ਪਾਓ, ਵੀ ਲੋੜ ਅਨੁਸਾਰ ਜਿੰਨੇ ਬਿਨਾਂ ਸਰਤਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ Jhona ਵੀ ਵਿਰਲਾ ਲਾਇਆ, ਤੁਸੀਂ ਦੇਖ ਰਹੇ ਹੋ ਦਰਸ਼ਕੋ, ਪੂਰਾ ਵਿਰਲਾ Jhona ਲੱਗਿਆ ਹੋਇਆ, ਤੇ ਪਾਣੀ ਵੀ ਤੁਸੀਂ ਸੁਕਾ ਸੁਕਾ ਕੇ ਲਾਉਂਦੇ ਰਹੇ ਤੇ ਯੂਰੀਆ ਵੀ ਤੁਸੀਂ ਸੰਕੋਚਵਾ ਹੀ ਵਰਤਿਆ।
ਬੇੜਲਾ ਦੇਖ ਲਓ ਤੁਸੀਂ ਕਿੰਨਾ ਐ ਮੌਜ ਨਾਲ ਤੁਰੇ ਫਿਰੋ ਦੇਖੋ। ਇਹਦੇ ਤਾਂ
ਝੋਨੇ ਦੇ ਵਿੱਚ ਲੋਕ ਚਾਰ ਚਾਰ ਪੰਜ ਪੰਜ ਗੱਟੇ ਪਾਈ ਜਾਂਦੇ ਆ। ਤਾਂ ਹੁਣ ਇਹਦੇ ਸਾਰੇ ਤਜਰਬੇ ਤੋਂ ਜਿਹੜੀ ਇੱਕ ਗੱਲ ਸਪਸ਼ਟ ਹੁੰਦੀ ਆ ਕਿ ਤੁਹਾਡੇ ਝੋਨੇ ਦੇ ਪੱਤੇ ਇਸ ਵੇਲੇ ਇਹ ਪੰਤਾਲੀ ਪੰਜਾਹ ਦਿਨਾਂ ਦੇ ਆਸੇ-ਪਾਸੇ ਦੀ ਫਸਲ ਹੋ ਚੁੱਕੀ ਆ।
ਇਹ ਨੌ ਜੂਨ ਦਾ ਲੱਗਿਆ ਜੀ ਆਹ, ਇਹ ਨੌ ਜੂਨ ਦਾ ਲੱਗਿਆ ਤੇ ਕੋਈ ਸਪਰੇਅ ਨਹੀਂ ਹਜੇ ਤੱਕ ਆਪਾਂ ਕਰੀ, ਤੇ ਨਾ ਇਹਨੂੰ ਹਜੇ ਲੋੜ ਦੀ ਆ ਕੋਈ ਕਿਸੇ ਪਾਸੇ।
ਇਹ ਨੌ ਜੂਨ ਦਾ, ਠੀਕ ਹੈ। ਤਾਂ ਕਿਸੇ ਤਰ੍ਹਾਂ ਦੀ ਇਹਦੇ ਤੇ ਕੋਈ ਅਚਾ ਨਹੀਂ, ਕੋਈ ਪੱਤਾ ਲਪੇਟ ਨਹੀਂ, ਨਾ ਹੀ ਪੱਤਾ ਲਪੇਟ ਦਾ ਕੋਈ ਅਸਾਰ ਨਜ਼ਰ ਆ ਰਹੇ ਆ। ਤੇ ਜੇ ਦੇਖੋਗੇ ਤਾਂ ਇਹਦੇ ਉੱਤੇ ਮੱਕੜੀਆਂ ਨੇ ਆਪਣੇ ਜਾਲੇ ਪਾਉਣੇ ਸ਼ੁਰੂ ਕਰਤੇ ਆ ਤੇ ਹੈਲੀਕਾਪਟਰ ਵੀ ਖੇਤ ਦੇ ਵਿੱਚ ਮੰਡਰਾਉਂਦਾ ਹੋਇਆ ਦਿਖ ਰਿਹਾ।
ਬਹੁਤ ਜ਼ਿਆਦਾ ਜੀ।
ਤਾਂ ਬਾਈ ਜੀ, ਤੁਸੀਂ ਜਿਹੜੀ ਗੱਲ ਕਹਿ ਰਹੇ ਸੀ ਵੀ ਉਹ ਇੱਕ ਜਿਹੜਾ ਸਪਰੇਅ ਦੇ ਤੌਰ ਤੇ, ਉਹ ਸਪਰੇਅ ਬਾਈ ਕੀਟਨਾਸ਼ਕ ਦੇ ਤੌਰ ਤੇ ਜਿਹੜੀ ਕਰਨੀ ਹੈ ਜਾਂ ਫੰਗੀਸਾਈਡ ਦੇ ਤੌਰ ਤੇ ਜਿਹੜੀ ਕਰਨੀ ਹੈ, ਉਹ ਵੀ ਇਹ ਕੈਮੀਕਲ ਸਪਰੇਅ ਨਹੀਂ ਕਰ ਰਹੇ।
ਜਿਹੜੀ ਇਹਨਾਂ ਨੂੰ ਮੈਂ ਦੱਸੀ ਆ ਜੈਵਿਕ ਸਪਰੇਅ ਮਲਟੀਪਲਾਈ ਕਰਕੇ ਉਹ ਕਰਨੀ ਹੈ, ਜਿਵੇਂ ਕੀਟਨਾਸ਼ਕ ਦੇ ਤੌਰ ਤੇ ਕਰਨੀ ਆ ਕਾਲੀ ਚੱਕਰ ਤੇ ਦਮਨ ਮਲਟੀਪਲਾਈ ਕਰਕੇ, ਤੇ ਉਸੇ ਤਰ੍ਹਾਂ ਹੀ ਫੰਗੀਸਾਈਡ ਦੇ ਤੌਰ ਤੇ ਸੂਡੋਮੋਨਾਸ ਨੂੰ ਮਲਟੀਪਲਾਈ ਕਰਕੇ ਜੇ ਲੋੜ ਪਈ ਤਾਂ ਝੋਨੇ ਦੇ ਉੱਤੇ ਸਪਰੇਅ ਕੀਤਾ ਜਾਊਗਾ।
ਹਾਂ, ਉਹ ਉਹ ਕਰਾਂਗੇ
ਤੇ ਬਾਈ ਜੀ, ਤੁਸੀਂ ਜਦੋਂ ਆਪਾਂ ਮਿਲੇ ਸੀਗੇ ਤੇ ਤੁਸੀਂ ਇੱਕ ਗੱਲ ਕਹੀ ਸੀ ਵੀ
ਜੀ। ਜਦੋਂ ਜਾਈਦਾ ਕਿਤੇ ਮਾਰਕੀਟ ਦੇ ਵਿੱਚ, ਕਿਤੇ ਵੀ ਸ਼ਹਿਰ ਵੀ ਜਾਈਏ ਤਾਂ ਦੇਖੀਦਾ ਵੀ ਸਪਰੇਹਾਂ ਵਾਲੀਆਂ ਦੁਕਾਨਾਂ ਦੇ ਉੱਤੇ ਲੋਕ ਟਰਾਲੀਆਂ ਲਾਈ ਖੜ੍ਹੇ ਜੀ, ਅਤੇ ਅੰਦਰੋਂ ਲਿਆ ਲਿਆ ਗੱਟੇ ਤੇ ਲਿਫਾਫੇ ਸਿੱਟੀ ਜਾਂਦੇ।
ਜੀ।
ਉਦੋਂ ਦਿਮਾਗ 'ਤੇ ਬਹੁਤ ਪਰੇਸ਼ਾਨੀ ਹੁੰਦੀ ਵੀ ਇਹ ਖੇਤੀ ਨੂੰ ਆਪਾਂ ਲਿਜਾਣਾ ਮੁਨਾਫੇ ਵੱਲ ਸੀ, ਘਾਟੇ ਪਾਸੇ ਲੈ ਜਾਈਏ, ਘਾਟੇ ਵਾਲੇ ਪਾਸੇ ਤੋਰ ਲੈਣਾ।
ਜੀ, ਤਾਂ ਹੁਣ ਤੁਸੀਂ ਕਿੰਨੇ ਕੁ ਪੈਸੇ ਦੇ ਜਾਂਦੇ ਉੱਥੇ?
ਉਹੀ ਤਾਂ ਬਹੁਤ ਘੱਟ ਜੀ, ਇਕੱਲਾ ਯੂਰੀਆ ਹੀ ਆਇਆ ਜੀ ਉੱਥੋਂ।
ਕੱਲਾ ਯੂਰੀਆ ਹੀ ਆਇਆ ਜੀ?
ਹਾਂ, ਬੀਜ ਵੀ ਆਪਣਾ ਘਰ ਦਾ ਸੀ।
ਤੇ ਕੋਈ ਤੱਤਾਂ ਤੁੱਤਾਂ ਵਾਲੀਆਂ?
ਨਾ ਨਾ, ਕੁਛ ਨਹੀਂ ਪਾਇਆ।
ਬਈ ਸਿਰਫ ਯੂਰੀਏ ਤੇ Jhona ਪਲ ਰਿਹਾ, ਉਹ ਵੀ ਢਾਈ ਗੱਟੇ ਕਿੱਲੇ ਦਾ।
ਠੀਕ ਹੈ ਜੀ।
ਹੁਣ ਜੇ ਢਾਈ ਗੱਟੇ ਕਿੱਲੇ ਦਾ Jhona ਪਲ ਰਿਹਾ ਤਾਂ ਹਜ਼ਾਰ ਰੁਪਈਆ ਵੀ ਨਹੀਂ ਲੱਗਿਆ ਬਰਾੜ ਸਾਹਿਬ, ਹੈਨਾ? ਦੋ ਸੌ ਅੱਸੀ ਰੁਪਈਆ ਦਾ ਗੱਟਾ, ਤੇ ਜੇ ਪਵਾਈ ਪਵੂਈ ਪਾਲ ਕੇ ਤਿੰਨ ਸੌ ਰੱਖ ਲਓ ਤਾਂ ਹਜ਼ਾਰ ਰੁਪਈਏ ਦੇ ਵਿੱਚ Jhona ਪਾਲ ਰਿਹਾ।
ਹਾਂਜੀ ਹਾਂਜੀ, ਦੋ ਸੌ ਤਿੰਨ ਸੌ
ਤੇ ਜੇ ਸਾਡੇ ਵਾਲੀਆਂ ਸਪਰੇਆਂ ਕਰਨ ਦੀ ਲੋੜ ਵੀ ਪਈ ਤਾਂ ਹਜ਼ਾਰ ਰੁਪਈਆ ਵੱਧ ਤੋਂ ਵੱਧ ਹੋਰ ਲੱਗ ਜੂ, ਇਦੋਂ ਜ਼ਿਆਦਾ ਨਹੀਂ।
ਹੋਰ ਲੱਗ ਜੂਗਾ।
ਤੇ ਸਾਡੇ ਬਾਈ ਜੀ ਸਾਡੇ ਨਾਲ ਮੌਜੂਦ ਆ, ਗੁਰਪ੍ਰੀਤ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਦੇ ਤਜਰਬੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੇ ਗੁਆਂਢੀ ਹੈ।
ਨਹੀਂ, ਬਹੁਤ ਵਧੀਆ ਤਜਰਬਾ ਜੀ ਇਹਨਾਂ, ਔਰਗੈਨਿਕ ਖੇਤੀ ਕਰਦੇ ਆ, ਰੇਹ ਕੂੜੇ ਤੋਂ ਬਹੁਤ ਸੰਕੋਚ ਆ ਜੀ, ਵਧੀਆ ਜੀ।
ਹੂੰ ਨਹੀਂ, ਆਰਗੈਨਿਕ ਤਾਂ ਨਹੀਂ ਕਰਦੇ, ਪਰ ਲੋਕਾਂ ਦੇ ਮੁਕਾਬਲੇ ਰੇਹ ਕੂੜੇ ਤੋਂ ਸੰਕੋਚ ਕੀਤਾ, ਘੱਟ ਖਰਚੇ ਵਾਲੀ ਖੇਤੀ ਆ ਜੀ।
ਹਾਂ ਜੀ, ਰੇਹ ਕੂੜਾ ਬਹੁਤ ਘੱਟ ਘੱਟ ਖਰਚੇ ਵਾਲੀ ਖੇਤੀ ਕਰਦੇ ਜੀ ਇਹ।
ਤੇ ਜੇ ਇਹਨਾਂ ਦੇ ਖੇਤ 'ਚ ਇਹ ਹੋ ਸਕਦੀ ਆ ਤੇ ਬਾਕੀ ਕਿਸਾਨਾਂ ਦੇ ਹੋ ਸਕਦੀ, ਤੇ ਫਿਰ ਘਾਟ ਕਿੱਥੇ ਆ?
ਨਹੀਂ, ਸਭ ਦੇ ਹੋ ਸਕਦੇ ਜੀ। ਘਾਟ ਤਾਂ ਜੀ ਬਸ ਲੋਕਾਂ ਦੇ ਦਿਮਾਗ 'ਤੇ ਹੀ ਆ, ਆਪੋ ਆਪਣੀ ਮਰਜ਼ੀ ਆ। ਨਹੀਂ।
ਹੂੰ ਤਾਂ ਘਾਟ ਜਿਹੜੀ ਹੈਗੀ ਹੈ ਨਾ ਬੁੱਧੀ ਦੀ ਆ। ਬੇਬੁੱਧੀ ਹੋ ਕੇ ਲਾਈ ਲੱਗ ਪੁਣੇ ਦੇ ਵਿੱਚ ਆਪਾਂ ਜਿਹੜਾ ਹੈਗਾ ਆਪਣੀ ਜ਼ਮੀਨ ਦਾ ਨੁਕਸਾਨ ਕਰਦੇ ਪਏ ਆ, ਉਹਦੇ ਕਰਕੇ ਫਸਲਾਂ ਦਾ ਨੁਕਸਾਨ ਹੋ ਜਾਂਦਾ, ਤੇ ਜਿੱਥੇ ਫਸਲਾਂ ਦਾ ਨੁਕਸਾਨ ਹੋਊਗਾ ਉੱਥੇ ਨਸਲਾਂ ਦਾ ਨੁਕਸਾਨ ਵੀ ਹੋਊਗਾ ਹੀ ਹੋਊਗਾ। ਤਾਂ
ਬਾਕੀ ਇੱਕ ਗੱਲ ਹੋਰ ਆਈ ਆਪਣੀ, ਮੈਂ ਭਈਆਂ ਤੋਂ Jhona ਲਾਉਣਾ ਹਰੇਕ ਸਾਲ।
ਜੀ।
ਮਤਲਬ ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਥੋੜ੍ਹਾ ਜਿਹਾ ਤੂੰ ਬਿਰਲਾ ਲਾ, ਉਹ ਉਹ ਹੈਰਾਨ ਰਹਿ ਗਏ ਇਸ ਗੱਲ 'ਚ।
ਹੂੰ
ਉਹ ਕਹਿੰਦੇ ਅਸੀਂ ਤਾਂ ਪਹਿਲਾਂ ਬਿਰਲਾ ਲਾਉਂਦੇ ਵੀ ਤੂੰ ਹੋਰ ਬਿਰਲਾ ਕਰਾਈ ਜਾਂਦਾ।
ਹੂੰ
ਮੈਂ ਕਿਹਾ ਨਹੀਂ, ਮੇਰਾ ਮੇਰਾ ਮਨ ਸ਼ਾਂਤ ਆ, ਤੁਸੀਂ ਵਿਰਲਾ ਕਰੋ।
ਹੂੰ
ਬਹੁਤ ਖੁਸ਼ ਹੋਏ। ਜੋ ਕਿਸੇ ਨੂੰ ਜਾ ਕੇ ਦੱਸਦੇ ਵੀ ਆ ਕਿਸਾਨ ਨੂੰ ਵੀ ਉਹ ਬੰਦੇ ਨੇ ਆ ਬਿਰਲਾ ਕਹਿ ਕੇ Jhona ਲਵਾਇਆ, ਕੋਈ ਮੰਨ ਨਹੀਂ ਰਿਹਾ ਜੀ ਇਸ ਗੱਲ ਨੂੰ।
ਠੀਕ ਹੈ।
ਹੂੰ
ਸੋ ਜੋ ਜੋ ਇਹਨਾਂ ਨੂੰ ਜਿਵੇਂ ਜਿਵੇਂ ਮੈਂ ਗਾਈਡ ਕੀਤਾ ਸੀ, ਮੇਰੇ ਕੋਲੇ ਆਏ ਸੀ, ਜੋ ਜੋ ਇਹਨਾਂ ਨੂੰ ਮੈਂ ਸੁਝਾਅ ਦਿੱਤੇ ਸੀ ਉਹ ਇਹਨਾਂ ਨੇ ਪੂਰੇ ਜਿਹੜੇ ਹੈਗੇ ਆ ਇੱਥੇ ਅਪਲਾਈ ਕੀਤੇ। Jhona ਵੀ ਜਿੰਨਾ ਭਈਏ ਵਿਰਲਾ ਲਾਉਂਦੇ ਆ ਉਦੋਂ ਪੂਰਾ ਵੱਧ ਵਿਰਲਾ ਲਵਾਇਆ ਤੇ ਭਈਏ ਪ੍ਰਸੰਨ ਹੋ ਕੇ ਗਏ।
ਬਹੁਤ ਬਹੁਤ ਖੁਸ਼ ਸੀ।
ਠੀਕ ਹੈ। ਤਾਂ ਆਮ ਬੰਦੇ ਜਿਹੜੇ ਹੈਗੇ ਯਕੀਨ ਨਹੀਂ ਕਰਦੇ, ਨਹੀਂ ਕਰਦੇ ਯਕੀਨ, ਤੁਹਾਨੂੰ ਸੁਣੀ ਸੁਣਾਈ ਗੱਲ ਤੇ ਯਕੀਨ ਨਹੀਂ ਹੁੰਦਾ ਤਾਂ ਬਈ ਖੇਤ 'ਚ ਆ ਕੇ ਦੇਖ ਲਓ ਵੀ ਕਿੰਨਾ ਕੁ ਸੰਘਣਾ ਲੱਗਿਆ।
ਹਾਂਜੀ
ਠੀਕ ਹੈ, ਪੂਰਾ ਖੁੱਲ੍ਹਾ ਡੁੱਲਾ Jhona ਲੱਗਿਆ ਤੇ ਪਾਣੀ ਵੀ ਇਹਨੂੰ ਸੰਕੋਚਵੇਂ ਲੱਗੇ ਆ, ਮੀਂਹ ਦੇ ਉੱਤੇ ਲਗਭਗ ਪਲਿਆ ਤੇ ਗੱਟੇ ਪਏ ਆ ਸਾਰੇ ਢਾਈ, ਤੇ ਜੇ ਢਾਈ ਗੱਟਿਆਂ ਦੇ ਨਾਲ ਇਹਨਾਂ ਦੀ ਫਸਲ ਸਿਰੇ ਚੜ੍ਹ ਸਕਦੀ ਆ ਤੇ ਤੁਹਾਡੀ ਵੀ ਸਿਰੇ ਚੜ੍ਹ ਸਕਦੀ ਆ। ਝੋਨੇ 'ਚ ਇਹ ਗੱਲ ਵੱਖਰੀ ਆ ਕਿ ਮਜਬੂਰੀ ਬਸ ਆਪਾਂ ਨੂੰ ਉਹ ਨਦੀਨ ਨਾਸ਼ਕ ਜ਼ਹਿਰ ਪਾਉਣੀ ਪੈਂਦੀ ਹੈ, ਪਰ ਨਾ ਇਹਨੂੰ ਕਿਸੇ ਉੱਲੀ ਨਾਸ਼ਕ ਦੀ ਲੋੜ ਹੈ ਕੈਮੀਕਲ ਵਾਲੇ ਦੀ, ਤੇ ਨਾ ਹੀ ਇਹਨੂੰ ਕੈਮੀਕਲ ਕੀਟਨਾਸ਼ਕ ਦੀ ਲੋੜ ਹੈ। ਤੇ ਇਸ ਖੇਤ ਦੇ ਵਿੱਚ ਇਹ Jhona ਸਿਰਫ ਯੂਰੀਆ ਦੇ ਸਿਰ ਤੇ ਸਿਰੇ ਚੜ੍ਹਦਾ ਪਿਆ, ਤੁਹਾਡੇ ਖੇਤਾਂ 'ਚ ਵੀ ਚੜ੍ਹ ਸਕਦਾ ਸਿਰੇ, ਬਸ਼ਰਤੇ ਕਿ ਤੁਸੀਂ ਜੋ ਦਾਸ ਤੁਹਾਨੂੰ ਆਪਣੇ ਤਜਰਬੇ ਦੇ ਵਿੱਚੋਂ ਦੱਸਦਾ ਉਹਨਾਂ ਗੱਲਾਂ ਤੇ ਅਮਲ ਕਰੋ ਤੇ ਅਮਲ ਕਰਕੇ ਜਿਹੜਾ ਹੈਗਾ ਉਹਨਾਂ ਗੱਲਾਂ ਦੇ ਰਿਜ਼ਲਟ ਪ੍ਰਾਪਤ ਕਰੋ। ਤੇ ਆਖਿਰ ਦੇ ਵਿੱਚ ਮੈਂ ਉਹੀ ਗੱਲ ਦੁਹਰਾਊਂਗਾ ਇੱਥੇ ਵੀ ਬਈ, ਜੈਸੀ ਜ਼ਮੀਨ ਵੈਸੀ ਫਸਲ, ਜੈਸੀ ਫਸਲ ਵੈਸੀ ਨਸਲ।
ਹਾਂਜੀ।
ਹੁਣ ਤੁਸੀਂ ਦੇਖ ਲਓ ਵੀ ਤੁਸੀਂ ਆਪਦੀਆਂ ਨਸਲਾਂ ਦੀ ਨਸਲਕੁਸ਼ੀ ਕਰਨੀ ਹੈ ਕਿ ਨਸਲਾਂ ਦਾ ਸੁਨਹਿਰਾ ਭਵਿੱਖ ਸਿਰਜਣਾ। ਜੇ ਸਿਰਜਣਾ ਤਾਂ ਅਗਿਆਨੀ ਬਣ ਕੇ ਖੇਤੀ ਕਰਨ ਦਾ ਕੋਈ ਕੋਈ ਤੁਕ ਨਹੀਂ ਬਣਦੀ। ਗਿਆਨਵਾਨ ਹੋਵੋ, ਗਿਆਨੀ ਬਣ ਕੇ ਖੇਤੀ ਕਰੋ, ਆਪਦੇ ਘਰ ਨੂੰ ਖੇਤੀ ਕਰੋ, ਨਾ ਕਿ ਆੜ੍ਹਤੀਆਂ ਦੀਆਂ ਵਹੀਆਂ ਨੂੰ ਖੇਤੀ ਕਰਨ ਦੀ ਲੋੜ ਹੈ, ਨਾ ਕਿ ਬੈਂਕਾਂ ਦੀਆਂ ਤਿਜੋਰੀਆਂ ਲਿਮਟਾਂ ਨੂੰ ਖੇਤੀ ਕਰਨ ਦੀ ਲੋੜ ਹੈ। ਹਾਂਜੀ
ਇੱਕ ਥੋੜ੍ਹੀ ਜਿਹੀ ਬੇਨਤੀ ਜੀ ਕਿਸਾਨਾਂ ਨੂੰ ਤੁਹਾਡੇ ਰਾਹੀਂ ਦਿੰਦਾ ਮੈਂ ਵੀ ਆਪਦੇ ਜੋਗਰਾ ਗੰਨਾ ਜ਼ਰੂਰ ਲਾਓ ਜੀ।
ਜੀ ਜੀ
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਆਪਦੇ ਬੱਚਿਆਂ ਨੂੰ ਕਿ ਆਪ ਵੀ ਗੁੜ ਵੱਧ ਤੋਂ ਵੱਧ ਵਰਤੋ ਵੀ ਘਰ ਦਾ ਆਪਦਾ।
ਜੀ।
ਇਹ ਆਪਾਂ ਕਹਿੰਦੇ ਵੀ ਜਾੜਾ ਹੁੰਦਾ, ਇਹਦਾ ਕੋਈ ਜਾੜਾ ਨਹੀਂ ਹੁੰਦਾ, ਕੋਈ ਇਹਦਾ ਗੰਨਾ ਨਹੀਂ, ਕੋਈ ਦੰਦ ਕਿਹਦੇ ਕੰਮ ਕਰਦੇ ਚੂਪਣ ਨੂੰ, ਕੋਈ ਗੰਨਾ ਨਹੀਂ ਪੱਟਦਾ।
ਹੂੰ
ਪਰ ਆਪਦੇ ਜੋਗਰਾ ਜ਼ਰੂਰ ਲਾਓ ਥੋੜ੍ਹਾ ਥੋੜ੍ਹਾ। ਹਰੇਕ ਕਿਸਾਨ ਨੂੰ ਮੇਰੀ ਬੇਨਤੀ ਆਈ ਹੱਥ ਬੰਨ੍ਹ ਕੇ ਤੇ ਤੁਹਾਡੇ ਰਾਹੀਂ ਸੁਨੇ ਸੁਨੇਹਾ।
ਜੀ। ਤੁਸੀਂ ਇਹ ਸੁਨੇਹਾ ਤਾਂ ਦੇਤਾ, ਆਪ ਲਾਇਆ
ਹਾਂਜੀ ਹਾਂਜੀ ਲਾਇਆ, ਇੱਧਰ ਨੂੰ ਘੁਮਾਇਓ ਕੈਮਰਾ ਮਾੜਾ ਜਿਹਾ।
ਤਾਂ ਬਾਈ ਇਹ ਕਹਿੰਦਾ ਕਹਿੰਦੇ ਹੁੰਦੇ ਆ ਵੀ ਕਹਿਣ ਦੀਆਂ ਗੱਲਾਂ ਨਹੀਂ, ਕਮਾਉਣ ਦੀਆਂ ਵੀ ਗੱਲਾਂ।
ਹਾਂ।
ਤਾਂ ਇਹਨਾਂ ਨੇ ਲਗਭਗ ਦਸ ਮਰਲੇ ਗੰਨਾ ਵੀ ਇੱਥੇ ਲਾਇਆ ਹੋਇਆ, ਆਪਣੇ ਪਰਿਵਾਰ ਦੀਆਂ ਜਿਹੜੀਆਂ ਮਿੱਠੇ ਦੀਆਂ ਲੋੜਾਂ ਉਹ ਪੂਰੀਆਂ ਕਰਨ ਵਾਸਤੇ। ਤੇ ਇਹਨਾਂ ਦਾ ਇਹ ਸੁਨੇਹਾ ਜਿਹੜਾ ਹੈਗਾ ਤੁਹਾਡੇ ਸਾਰਿਆਂ ਲਈ ਹੈ। ਇਸੇ ਸੁਨੇਹੇ ਦੇ ਨਾਲ ਆਪਾਂ ਅੱਜ ਦੀ ਇਸ ਵੀਡੀਓ ਨੂੰ ਜਿਹੜਾ ਹੈਗਾ ਵਿਰਾਮ ਦੇਵਾਂਗੇ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।